ਲੋ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਮਿੱਤਰੋ? ਘਰ ਪਰਿਵਾਰ ਠੀਕ ਆ ਬਈ ਸਾਰਿਆਂ ਦੇ? ਪਹੁੰਚ ਗਏ ਬਾਈ ਆਪਾਂ ਆਪਣੇ ਅੱਡੇ ਪਰ। ਬਾਕੀ ਆ ਮੈਂ ਸਿੱਧਾ ਕਰਿਆ ਤਾ ਬਾਈ, ਇਹ ਸਿੱਧਾ ਜਿਹਾ ਕਰ ਲਾ ਸੈੱਟ ਜਾਂ। ਬਾਕੀ ਬਾਈ ਬਹੁਤ ਵਧੀਆ ਪਿਆਰ ਮਿਲ ਰਿਹਾ ਭਰਾਵਾਂ ਦਾ ਆਪਣਾ ਦਾ, ਤੁਹਾਡੇ ਸਪੋਰਟ ਨਾਲ ਆ ਬਾਈ ਵੀਡੀਓ ਚੱਲਦੀ ਹੈ ਨਾ, ਤੁਸੀਂ ਦੇਖਦੇ ਆ ਤਾਂ ਆਪਾਂ ਵੀਡੀਓ ਫਿਰ ਤਾਂ ਪਾਉਣ ਦਾ ਮਨ ਬਣਦਾ ਹੁੰਦਾ ਏ, ਜਦੋਂ ਆਪਾਂ ਭਰਾ ਆਪਣੇ ਵਧੀਆ ਵੀਡੀਓ ਨੂੰ ਸਪੋਰਟ ਕਰਦੇ ਆ ਹਨਾ, ਦੇਖਦੇ ਆ ਆਪਣੇ ਭਰਾ ਜਿਹੜੇ ਸਾਰੇ ਆਪਾਂ ਨੂੰ, ਸਾਰਿਆਂ ਦਾ ਬਾਈ ਤਹਿ ਦਿਲੋਂ ਧੰਨਵਾਦ ਆ। ਠੀਕ ਹੈ ਜੀ। ਬਾਕੀ ਬਾਈ ਜਿਹੜੇ ਕਬੂਤਰਾਂ ਨੂੰ ਆਪਾਂ ਨੇ ਦਵਾਈ 'ਚ ਨਲਾਇਆ ਤਾਂ ਕੁਛ ਕੁ ਵੀਰਾਂ ਦੇ ਫੋਨ ਵੀ ਆਏ ਤੇ ਚਲੋ ਪੁੱਛਦੇ ਤੇ ਵੀ ਦਵਾਈ ਕਿੱਦਾਂ Result ਰਿਹਾ ਹਨਾ। ਹੁਣ ਤੁਹਾਨੂੰ ਆਪਾਂ Result ਦਿਖਾਉਂਦੇ ਉਹਦਾ ਦਵਾਈ ਦਾ। ਅੱਜ ਬਾਈ ਹੋ ਗਏ ਆਪਾਂ ਨੂੰ ਤਿੰਨ ਚਾਰ ਚਾਰ ਦਿਨ ਹੋ ਗਏ। ਹੁਣ ਤੁਹਾਨੂੰ ਕਬੂਤਰ ਕੱਲਾ ਕੱਲਾ ਫੜ ਕੇ ਦਿਖਾਉਂਦੇ ਆ ਆਪਾਂ ਵੀ, ਜੂਆਂ ਦੇਖਿਓ, ਹਰ ਕੁਝ ਵੀ ਦੇਖਿਓ, ਪਰ ਐਨ ਸਾਫ਼ ਕਲੀਅਰ। ਬਾਈ ਸਤਿ ਸ੍ਰੀ ਅਕਾਲ, ਹੋਰ ਕਿਆ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ ਵਧੀਆ।
ਹੁਣ ਬਾਈ ਬੰਦਿਆਂ ਨੇ ਵਿੱਚ ਫੋਨ ਵੀ ਕਰੇ, ਕੁਛ ਕੁ ਇੱਕ ਦੋ ਬੰਦਿਆਂ ਦੇ ਕਮੈਂਟ ਵੀ ਥੇ ਵੀ Result ਦਿਖਾਓ ਬਾਈ ਦਵਾਈ ਦਾ ਕਿਆ ਆਇਆ ਏ, ਜਿਹੜੀ ਆਪਾਂ ਦਵਾਈ ਨਾਲ ਕਬੂਤਰ ਨਲਾਏ ਤੇ
ਹੂੰ। ਹਾਂ ਹਾਂ, ਸਹੀ ਗੱਲ ਆ, ਚਾਹੀਦਾ ਵੀ Result ਬਾਈ, Result ਬਹੁਤ ਵਧੀਆ ਤੇ ਜਿਹੜੇ ਉਹਨਾਂ ਦੇ।
ਹਨਾ। ਅਸੀਂ ਤਾਂ ਬਾਈ ਪਹਿਲਾਂ ਵੀ ਵਰਤਦੇ ਆ ਇਹਨੂੰ, ਇਹ ਵਰਤਦੇ ਆ।
ਹੂੰ।
ਬਾਈ ਨੇ ਪਹਿਲਾਂ ਵੀ ਇੱਕ ਦੋ ਵਾਰ ਲਾਈ ਆ, ਪਰ ਅਸੀਂ ਕਦੇ ਉਹਦੀ ਵੀਡੀਓ ਨਹੀਂ ਤੀ ਬਣਾਈ ਹੈਗੀ।
ਹਾਂ,
ਪਰ ਹੁਣ ਆਪਾਂ ਇਸ ਵਾਰ ਸੋਚਿਆ ਵੀ ਚਲੋ ਇਸ ਦਵਾਈ ਦੀ ਵੀਡੀਓ ਵੀ ਬਣਾਉਂਦੇ ਆ।
ਉਹ ਤਾਂ ਬ- ਬਗੈਰ ਪਤੇ ਤੇ ਤਾਂ ਕੋਈ ਨਵੀਂ ਚੀਜ਼ ਲਾਉਣੇ ਨੂੰ ਲਾ ਵੀ ਨਹੀਂ ਸਕਦਾ ਕੋਈ।
ਬਾਈ ਜਾਨਵਰ ਤੁਹਾਨੂੰ ਪਤਾ ਕਿੱਦਾਂ ਬਣਦੇ ਆ, ਆਪਾਂ ਵੀ ਕੋਈ ਉਹ ਥੋੜ੍ਹੀ ਆ, ਆਪਾਂ ਤਾਂ ਹੀ ਉਹ ਚੀਜ਼ ਲਾ ਕੇ ਦਿਖਾਈ ਦੀ ਆ ਜਿਹੜੀ ਆਪਾਂ ਆਪਣੇ ਆਪ ਜਾਨਵਰਾਂ ਪਰ ਆਪਾਂ ਵਰਤਦੇ ਆ। ਹੁਣ ਅਗਲਾ ਐਕਸਪੈਰੀਮੈਂਟ ਹੁਣ ਦੱਸਣੇ ਤਾਂ ਅਸੀਂ ਦੱਸ ਵੀ ਸਕਦੇ ਵੀ ਆਹ ਦਵਾਈ ਲਾ ਲਓ, ਲਾਓ ਨਾ, ਜੇ ਕਿੱਦਾਂ ਵੀ ਹੈ ਨਾ।
ਹਾਂ,
ਆਪਾਂ ਕਰਕੇ ਦਿਖਾਇਆ ਬਾਈ ਆਪਣੇ ਜਾਨਵਰ, ਫਿਰ ਬਾਈ ਕਹਿਣ ਲੱਗ ਜਾਂਦੇ ਬਾਈ ਤੁਸੀਂ ਲਾਉਂਦੇ ਆ ਜਾਂ ਨਹੀਂ ਲਾਉਂਦੇ ਹੈ ਨਾ।
ਇਹ ਤਾਂ
ਇਸ ਕਰਕੇ ਆਪਾਂ ਨੇ ਆਪਣੇ ਕਬੂਤਰਾਂ ਪਰ ਬਾਈ ਲਾਈ ਆ ਦਵਾਈ ਜੂਆਂ ਵਾਸਤੇ, ਬਹੁਤ ਵਧੀਆ ਤਕੜਾ Result ਆ ਬਹੁਤ। ਤੁਹਾਨੂੰ ਦਿਖਾ ਵੀ ਦਿੰਦੇ ਆ, ਪਰ ਐਨ ਓਕੇ ਰਿਪੋਰਟ ਆ ਕਲੀਅਰ।
ਸਾਫ਼ ਹੋ ਗਏ ਪਰ ਐ ਜਮਾਂ ਹੀ।
ਹੁਣ ਤੁਹਾਨੂੰ ਦਿਖਾਉਂਦੇ ਆ ਕੱਲਾ ਕੱਲਾ ਕਬੂਤਰ ਆਪਾਂ ਜਿਨ੍ਹਾਂ ਦੇ ਲਾਈ ਤੀ ਆਪਾਂ ਦਵਾਈ।
ਤੇ ਬਾਈ ਬਾਕੀ ਦਾ ਬੰਦੇ ਨੂੰ ਜਿਹੜਾ ਸਿੱਖਣੇ ਦੀ।
ਹਾਂ, ਬਾਕੀ ਹਰੇਕ ਬੰਦੇ ਦਾ ਆਪਣਾ ਆਪਣਾ ਬਾਈ ਤਜਰਬਾ ਹੁੰਦਾ ਏ, ਆਪਣਾ ਆਪਣਾ ਦਵਾਈ ਵਰਤਣ ਦਾ ਢੰਗ ਹੁੰਦਾ ਏ। ਬਹੁਤ ਵੀਰ ਹੋਰ ਦਵਾਈਆਂ ਵੀ ਯੂਜ਼ ਕਰਦੇ, ਬਹੁਤ ਦਵਾਈਆਂ ਏ, ਪਾਊਡਰ ਵੀ ਯੂਜ਼ ਕਰਦੇ ਆ, ਨੋਟਿਕਸ ਦਾ ਪਾਊਡਰ ਵੀ ਯੂਜ਼ ਕਰਦੇ ਆ। ਠੀਕ ਹੈ ਜੀ। ਪਰ ਆਪਾਂ ਨੇ ਤਾਂ ਚਲੋ ਨਲਾ ਤੇ, ਕਿਉਂਕਿ ਆਪਾਂ ਨੇ ਕਬੂਤਰ ਪੱਟਣੇ ਵੀ ਆ ਫਿਰ। ਕੁਛ ਤਾਂ ਜਿਹੜੇ ਝੜ ਗਏ ਤਾਂ ਝੜ ਗਏ, ਬਾਕੀ ਪੰਦਰਾਂ ਫਰਵਰੀ ਦੇ ਵਿੱਚ ਵਿੱਚ ਬਾਈ ਪੱਟ ਪਟਾਈ ਦਾ ਸ਼ੁਰੂ ਹੋ ਜਾਂਦਾ ਏ। ਬਾਕੀ ਦੇਖੋ,
ਆ ਗਿਆ ਗੁਫਾ ਤੇ ਬਾਹਰ।
ਹੂੰ ਹੂੰ ਆਹ ਦੇਖੋ ਬਈ ਕਬੂਤਰਾਂ ਦੇ ਬਾਹਰ ਹੁਣ ਜੂੰ ਜੂੰ ਦਿਖਾ ਦਿਓ ਮੈਨੂੰ ਜੇ ਤੁਹਾਨੂੰ ਕਿਤੇ ਨਜ਼ਰ ਆਉਂਦੀ ਹੈ ਨਾ।
ਆਉਣੀ ਹੋਣੀ ਹੈਗੀ, ਸਾਫ਼ ਹੋਊਗਾ ਕਿਉਂਕਿ ਇਹ ਪਹਿਲਾਂ ਵੀ ਲਾਈ ਵੀ ਹੈ ਨਾ।
ਠੀਕ ਹੈ ਜੀ। ਹਾਂ, ਆਹ ਦੇਖੋ ਬਾਈ ਓਕੇ ਰਿਪੋਰਟ ਐਨ, ਕਬੂਤਰ ਵੀ ਐਨ ਤੰਦਰੁਸਤ ਪਏ ਆਪਣੇ, ਸਾਫ਼ ਹੋ ਗਏ ਐਨ ਚਿੱਟੇ।
ਮਾਰ ਕਬੂਤਰ ਵੀ ਦੇਖ ਲਓ, ਸਾਫ਼ ਹੋ ਗਿਆ, ਸਾਫ਼ ਚਿੱਟਾ ਹੋ ਗਿਆ।
ਠੀਕ ਆ।
ਇੱਦਾਂ ਦਾ ਕਹਿਣਾ ਇੱਦਾਂ ਦਾ।
ਹੁਣ ਪੱਟ ਕੇ ਜਦੋਂ ਆਉਣੇ ਆ, ਸਾਰ ਆਉਣੇ ਆ, ਇਹ ਐਨ ਵਧੀਆ ਹੋ ਜਾਣੇ ਆ ਬਾਈ। ਦਿਖਾਇਓ ਬਾਈ ਅੱਗੇ ਦੂਆ ਪੱਲਾ ਵੀ, ਆਹ ਦੇਖ ਲਓ, ਆ ਲਓ ਬਾਈ, ਕਰੋ ਚੈੱਕ ਦੂਆ ਪੱਲਾ ਵੀ। ਆ ਤਾਂ ਬਾਈ ਉਹ ਲ- ਬਿੱਠ ਦਾ ਨਿਸ਼ਾਨ ਲੱਗਿਆ ਵਾ, ਕੋਈ ਐਂ ਨਾ ਸਮਝ ਲਓ ਵੀ ਉਹ ਹੈ, ਇਹ ਬਿੱਠ ਜੀ ਲੱਗੀ ਵੀ ਇਹ।
ਹਾਂ, ਇਹਦਾ ਨੀ ਬੈਠਾ ਤਾ
ਹਾਂ, ਝਾੜ ਵੀ ਦਿੱਤੀ ਬਾਈ ਨੇ।
ਜੀ, ਇੱਕਾਂ ਥੋੜੀ ਝੜਦਾ ਹੱਥ ਗੱਲ
ਹਾਂ, ਉਹ ਤਾਂ ਜੂਆਂ ਲੰਬੀਆਂ ਹੁੰਦੀਆਂ ਨਾ।
ਆ ਚਮਟਿਆ ਪਿਆ ਹੁੰਦਾ।
ਹਾਂ, ਲੰਬੀਆਂ ਜੀਆਂ ਹੁੰਦੀਆਂ। ਦੇਖੋ ਬਾਈ, ਬਹੁਤ ਵਧੀਆ Result ਆ ਬਾਈ।
ਨਹੀਂ ਚੰਗੀ ਆ ਦੇਖ।
ਤੁਹਾਨੂੰ ਵਿੱਚ ਵੀ ਦਿਖਾ ਦਿੰਨੇ ਆ ਮਾਸ ਦੇ ਵਿੱਚ ਬ- ਬਾਈ, ਬਹੁਤ ਵਧੀਆ Result ਆ ਜਾਣੀ ਕਿ। ਨਹੀਂ ਤਾਂ ਉੱਪਰ ਤੁਹਾਨੂੰ ਪਤਾ ਹੈ ਵੀ ਉੱਪਰ ਜੂਆਂ ਜੀਆਂ ਦਿਖਦੀਆਂ ਰਹਿੰਦੀਆਂ ਏ।
ਹਾਂ, ਸਾਫ ਆ।
ਬਾਈ ਪਿੰਜਰੇ 'ਚ ਪਾ ਦੇ, ਅੱਜ ਧੁੱਪ ਲਵਾ ਦਿੰਨੇ ਫੇਰ ਆਪਾਂ। ਮੈਂ ਘਰੇ ਹੀ ਅੱਜ, ਬੌੜ ਨਾ ਜਾਵੇ, ਧਿਆਨ ਰੱਖੀ। ਤੁਹਾਨੂੰ ਤਾਂ ਆਪਾਂ ਤਾਂ ਦਿਖਾ ਰਹੇ ਹਾਂ ਨਾ। ਹੁਣ ਫੇਰ ਦੂਆ ਕਬੂਤਰ ਕੱਢ ਲੈਂਦੇ ਆਪਾਂ, ਇੱਕ ਮਿੰਟ ਰੋਕ ਲੈਂਦੇ ਵੀਡੀਓ, ਤੁਹਾਨੂੰ ਫਿਰ ਲੰਬੀ ਹੋ ਜਾਂਦੀ ਵੀਡੀਓ ਜੇ ਹੈ।
ਕੱਲ ਇੱਕ ਸਮਾਂ ਗੱਡੀ ਆ ਗਈ, ਸਮਝਿਆ ਨਾ?
ਹਾਂ
ਗੱਡੀ ਉਰੀ ਵੀ ਆ ਗਈ ਘਰ, ਉਹ ਉੱਥੇ ਬਹਿੰਦੀ ਸੀ ਜਿਹੜੀ
ਹਾਂ, ਨਾ ਨਾ ਠੀਕ ਆ।
ਪਹਿਲੀ ਵਾਰ ਕੱਢੀ ਤੀ ਉਹ, ਉੱਥੇ ਲੱਗੀ ਤੀ ਬਹਿਣ।
ਹੂੰ ਹੂੰ ਪਰ ਗਈ ਨਹੀਂ ਕਿਤੇ ਉਹ।
ਕੱਲ ਜਾਇਆ ਥੱਕ, ਕੱਲ ਜਾਇਆ ਥੱਕ ਗਈ, ਫੇਰ ਆਈ।
ਹੂੰ ਹਾਏ, ਪੂੰਛਾਂ ਜੀਆਂ ਤਾਂ ਫੇਰ ਲਵੇੜੇ ਲੈਂਦੇ ਆ ਆਪਣੀਆਂ ਇਹ।
ਚਲੋ ਇੰਨਾ ਕੁ ਤਾਂ ਕੋਈ ਚੱਕਰ, ਪਰ ਕੱਢੇ ਦੇਣੀ ਆ
ਹਾਂ, ਮਾੜਾ ਮੋਟਾ ਚੱਲ ਲਿਬੜਨਾ ਤਾਂ ਹੁੰਦਾ ਹੀ ਆ। ਹਾਂ, ਨਾ ਨਾ ਹੁਣ ਨਾ ਕੱਢੀ ਬਾਈ ਹਲੇ, ਰਹਿਣ ਦੇ, ਫਿਰ ਪੂੰਛ ਨਾਲ ਡੁੰਡ ਜੇ ਲੱਗਣ ਲੱਗ ਜਾਂਦੇ। ਜਾਂ ਪੱਟੂਗੇ ਕੋਈ ਨਹੀਂ, ਫਿਰ ਦੇਖਾਂਗੇ।
ਯਾਰ। ਥੋੜਾ ਜਿਹਾ ਯਾਰ ਟਾਈਮ ਆਉਣਾ ਗਰਮੀ ਦਾ ਨਾ, ਫਿਰ ਇੱਥੇ ਤੇ ਮੁੱਠੀ ਮਾਰੇ ਕਰਨੀ ਆ।
ਹਾਂ, ਨਾ ਨਾ ਸਹੀ ਆ। ਆਹ ਦੇਖ ਲਓ ਬਾਈ, ਜੇ ਤੁਹਾਨੂੰ ਕਿਤੇ ਨਜ਼ਰ ਆਉਂਦੀਆਂ ਹੋਵੇ ਜੂਆਂ ਤਾਂ ਦੱਸ ਸਕਦੇ ਆ ਨਾ, ਸਾਨੂੰ ਤਾਂ ਦਿਖਦੀਆਂ ਨਹੀਂ ਹੈਗੀਆਂ, ਐਵੇਂ ਤੁਹਾਨੂੰ ਕਹੀਏ।
ਹੈ ਨਹੀਂ,
ਸਾਫ਼ ਆਇਆ ਨਾ, ਮਤਲਬ ਬਹੁਤ ਵਧੀਆ ਤਗੜਾ Result ਆ ਯਾਰ ਦਵਾਈ ਦਾ, ਪਹਿਲਾਂ ਵੀ ਵਰਤੀ ਆ।
ਇਹਦਾ ਕੁਛ ਨਹੀਂ ਕਰਦੀ ਤਾਂ ਨਹਾ ਲੈ ਇੱਕ ਬਸ ਉਹਦੇ ਵਿੱਚ ਆਏ ਥਾ।
ਹਾਂ, ਹਨਾ,
ਹਾਂ, ਜੇ ਜ਼ਿਆਦਾ ਉਂਝੋ ਮੂੰਹ ਮਾਂ ਚ ਪਈ ਪੀ ਲਵੇ ਫੇਰ ਇਹਦਾ ਖਤਰਾ ਹੈ।
ਹਾਂ ਵੀ ਅੱਖ 'ਚ ਨਾ ਪੈ ਜਾਵੇ, ਅੱਖ 'ਚ ਨਾ ਪੈ ਜਾਵੇ ਜਾਂ ਬਾਕੀ ਮੂੰਹ 'ਚ ਨਾ ਪੈ ਜਾਵੇ, ਹੋਰ ਤਾਂ ਕੋਈ ਚੱਕਰ ਨਹੀਂ ਹੁੰਦਾ ਹੈਗਾ ਐਡਾ।
ਮੈਸਾਂ ਵੀ ਨਲਾਉਂਦੇ ਹੀ ਆ ਲੋਕ ਜਿਵੇਂ ਨਾ,
ਵਧੀਆ ਦਵਾਈ ਆ ਬਾਈ, ਬਹੁਤ ਵਧੀਆ Result ਇਹਦਾ Result ਤਾਂ।
ਕਿਉਂਕਿ ਬਾਈ ਜਦ ਨਾ ਮੱਝਾਂ ਨਲਾਉਂਦੇ, ਜਦ ਮੱਝਾਂ ਨਲਾਉਂਦੇ ਆ ਜਾਂ ਵੀ ਦਾ ਹੱਥ ਉੱਥੇ ਚੰਗੀ ਤਰ੍ਹਾਂ ਲਾਈ ਜਾਂਦੇ ਆ ਜਾਨਵਰ ਨੂੰ।
ਆਹ ਦਵਾਈ ਵਰਤੀ ਤੀ ਆਪਾਂ ਨੇ ਟਾਕਟਿਕ।
ਹਾਂ, ਪਰ ਇਹਦੀ ਉਨੀ ਡੋਜ਼ ਘਟਾਤੀ ਉਹਦੇ ਹਿਸਾਬ ਨਾਲ।
ਹਾਂ, ਥੋੜੀ ਡੋਜ਼ ਘਟਾ ਲਵੇ, ਹੋਰ ਤਾਂ ਚਲੋ ਕੋਈ ਨਹੀਂ।
ਹਾਂ,
ਬਾਈ ਦਿਖਾ ਦੇ ਪੰਜ ਚਾਰ ਹੋਰ ਕਬੂਤਰ ਫੜ ਕੇ।
ਇੱਧਰ ਨੂੰ ਕੈਮਰਾ ਵਾ
ਆਹ ਦੇਖੋ ਬਾਈ, ਆਹ ਵੀ ਦੇਖੋ, ਆਹ ਕਬੂਤਰ ਦੇ ਪਰ ਐਨ, ਆਹ ਦੇਖੋ। ਠੀਕ ਹੈ ਜੀ, ਆਹ ਦੇਖ ਸਕਦੇ ਤੁਸੀਂ ਬਾਈ, ਕਾਲੇ ਜਿਹੇ ਗੁੱਲ ਹੈ ਇਹਦੇ ਸਿਰ ਪਰ।
ਸਾਫ ਆ ਜਮੀ।
ਠੀਕ ਆ, ਵਧੀਆ ਐਨ। ਨਲਾ ਕੇ ਇੱਕ ਵਾਰ ਬਾਈ ਚੰਗੀ ਤਰ੍ਹਾਂ ਧੁੱਪ ਲਵਾ ਦਿਓ, ਸਾਰੀਆਂ ਜੂਆਂ ਜਾਂ ਝੜ ਜਾਂਦੀਆਂ।
ਨਹੀਂ ਤਾਂ ਜਿੱਕਣ ਆਏ ਪਰ ਜੇ ਕਰਕੇ ਨਾ ਕਰਦਾ ਜੀ, ਪਰਾਂ ਚ ਖਾਜ ਕਰੀ ਜਾਂਦੇ
ਲੈ ਕਬੂਤਰ ਵੀ ਐਨ ਫਿੱਟ ਬੈਠੇ ਆ ਆਪਣੇ, ਤੁਹਾਨੂੰ ਐਵੇਂ ਦਿਖਾ ਦਈਏ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਐਨ ਵਧੀਆ ਕਬੂਤਰ, ਓਕੇ ਦੀ ਰਿਪੋਰਟ ਆ।
ਆ। ਇਧਰ ਕਰੋ ਇਹਨਾਂ ਮੇਰਾ ਸਭ ਤੋਂ ਪਿਆਰਾ
ਆਹ ਦੇਖ ਲਓ ਬਾਈ, ਆਪਾਂ ਨੇ ਦੋ ਦਿਨ ਬਾਈ ਲਗਾਤਾਰ ਧੁੱਪ ਲਵਾਈ ਇਹਨਾਂ ਨੂੰ ਲਗਾਤਾਰ। ਆ ਸ਼ਾਖ ਖਾ ਗਿਆ ਆਪਣਾ।
ਲਗਾਤਾਰ ਦੋ ਦਿਨ ਧੁੱਪ ਲਵਾਈ ਆਪਾਂ ਨੇ, ਮਤਲਬ ਐਨ ਦੇਖੋ ਪਰ ਸਾਫ਼ ਹੋ ਗਏ ਐਨ, ਕੋਈ ਜੂੰ ਜਾਂ ਨਹੀਂ ਹੈਗੀ। ਹੁਣ ਜਦ ਇਹਨਾਂ ਨੇ ਸਰ ਵੀ ਆਉਣਾ ਦੁਬਾਰੇ ਪੱਟ ਪੁੱਟ ਕੇ ਐਨ ਵਧੀਆ ਬਾਈ, ਕੋਈ ਦਿੱਕਤ ਨਹੀਂ ਹੋਣੀ ਇਹਨਾਂ ਨੂੰ। ਨਹੀਂ ਤਾਂ ਜੂਆਂ ਜੀਆਂ ਲੁਕ ਜਾਂਦੀਆਂ ਮਾਸ ਦੇ ਪਿੱਛੇ, ਫਿਰ ਖਰਾਬ ਹੋ ਜਾਂਦੇ ਪਰ ਪਰ ਆਉਣੇ ਨਹੀਂ ਦਿੰਦੀਆਂ ਉਹ ਚੱਜ ਨਾਲ।
ਪੱਟਣੇ ਤਾਂ ਪੈਣੇ ਹੀ ਆ, ਜੀ ਤਾਂ ਕਰਦਾ ਹੀ ਪੱਟਣ ਨੂੰ।
ਨਾ ਹਲੇ ਤਾਂ ਰਹਿਣ ਦੇ ਬਾਈ, ਪੱਟ ਦਾਂਗੇ ਕੋਈ ਨਹੀਂ। ਆ ਕਰੀ ਦਿਖਾਈ ਪੁੱਠੇ ਸਾਈਡ ਤੇ ਦਿਖਾਈ, ਦੂਏ ਸਾਈਡ ਤੇ। ਹਾਂ ਲੈ ਦੇਖੋ ਬਈ, ਐਨ ਤੁਹਾਨੂੰ ਕਿਤੇ ਵੀ ਦਿਖੂਗੇ ਨਹੀਂ ਜੂੰ ਇੱਕ ਵੀ। ਠੀਕ ਹੈ ਜੀ।
ਇਹ ਵੀ ਪੂਰਾ ਉੱਡਿਆ ਜੀ ਗਰਮੀ।
ਹਾਂ ਹੁਣ ਆਪਾਂ ਚਲੋ ਰੋਜ਼ ਮਾੜਾ ਮੋਟਾ ਧੁੱਪ ਲਵਾਈ ਦੀ ਆ, ਦੋ ਦੋ ਕੁ ਦਿਨ ਬਾਅਦ ਧੁੱਪ ਲਵਾ ਦਈਦੀ ਐਨ ਵਧੀਆ ਤਰੀਕੇ ਨਾਲ। ਧੁੱਪ ਲੱਗੇ ਤੇ ਬਾਅਦ ਚਲੋ ਕਬੂਤਰ ਐਨ ਤੰਦਰੁਸਤ ਜਿਹਾ ਰਹਿੰਦਾ ਏ। ਠੀਕ ਹੈ ਜੀ, ਦੋ ਕੁ ਘੰਟੇ ਧੁੱਪ ਲਵਾ ਦੇਣੀ ਆਪਾਂ ਸਵੇਰੇ ਗਿਆਰਾਂ ਬਾਰਾਂ ਬਾਰਾਂ ਕੁ ਵਜੇ ਤੱਕ, ਵਧੀਆ ਹੋ ਜਾਂਦਾ ਕਬੂਤਰ ਐਨ। ਠੀਕ ਹੈ ਜੀ, ਆਪਾਂ ਨੇ ਤੁਹਾਨੂੰ ਤਾਂ ਬਾਈ ਦਿਖਾਏ ਆ ਵੀ ਵੀਰ ਚਲੋ ਕੋਈ ਕਹੇ ਨਾ ਆਪਾਂ ਨੂੰ ਹਨਾ, ਤਾਂ ਕਰਕੇ। ਆਹ ਦੇਖੋ ਕਾਲਾ ਚੀਨਾ, ਆਹ ਦਿਖਾਇਓ ਬਾਈ, ਇਹ ਕਾਲਾ ਚੀਨਾ ਕਬੂਤਰ ਆ ਬਾਈ ਆਪਣਾ, ਚਿੱਟੀਆਂ ਦਾ,
ਨੀਲੀਆਂ ਨੀਲੀਆਂ ਵੀ ਇੱਕ ਝਲਕ ਪੈਂਦੀ ਵਿੱਚ।
ਚਿੱਟੀਆਂ ਅੱਖਾਂ ਇਹਦੀਆਂ। ਆਹ ਦੇਖੋ,
ਕਿਆ ਸੋਹਣੇ ਪਰ ਆ।
ਆਹ ਦੇਖੋ ਬਾਈ, ਇਹ ਨਵਾਂ ਪੱਠਾ ਇਹ ਆਪਣਾ ਇਹ।
ਦੁੰਮ ਚੀਰ ਆ ਬਾਈ ਕਬੂਤਰ। ਆਹ ਪੂੰਛ ਦੇ ਵਿੱਚ ਪਰ ਪਟਿਆ ਪਿਆ ਆਹ ਵੀ ਦੇਖ ਸਕਦੇ ਹੋ।
ਹੂੰ ਚਲੋ
ਕਿੱਥੇ ਨੂੰ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਇਹ ਤਾਂ ਬਾਰਾਂ ਹੈਂ।
ਦੂਆ ਪੱਲਾ ਵੀ ਦਿਖਾਇਓ, ਦੂਆ ਪੱਲਾ ਇੱਧਰ ਵਾਲਾ, ਖੱਬੇ ਵਾਲਾ, ਇੱਧਰ ਵਾਲਾ, ਬਾਹਰ ਤੇ ਦੂਜੀ ਸਾਈਡ ਤੇ।
ਆਹ
ਹਾਂ ਆਹ ਦੇਖੋ,
ਉਹ ਖੜ ਜਾ, ਵੱਢਣ ਲੱਗੇ ਤੈਨੂੰ,
ਆਹ ਲੈ ਚੈੱਕ ਕਰ ਲਿਓ ਬਾਈ। ਠੀਕ ਹੈ ਜੀ,
ਜ਼ੋਰ ਮਰਾਉਂਗੇ ਤੇਰਾ ਕੋਈ ਨਾ ਗਰਮੀ ਚ।
ਇਹ ਜਿਹੜੇ ਸਾਰੇ ਦਵਾਈ ਜਿਹਨਾਂ ਨਾਲ ਆਏ ਤੇ ਆਪਾਂ ਨੇ ਸਾਰੇ ਕਬੂਤਰ ਉਹੀ ਆ। ਇਹਦਾ ਹੁਣ ਚਲੋ ਆਪਾਂ ਨੇ ਵਿੱਚ ਕੱਢ ਲੈਣੇ ਆ ਧੁੱਪ ਲਵਾਉਣ ਨੂੰ। ਠੀਕ ਹੈ ਜੀ, ਇਹਨਾਂ ਨੂੰ ਚਲੋ ਧੁੱਪ ਜੀ ਲੱਗ ਜੂਗੀ ਹਨਾ।
ਹੂੰ
ਲਓ ਜੀ, ਆ ਅਗਲਾ ਕਬੂਤਰ ਹੋਰ ਆ ਗਿਆ। ਆਹ ਦੇਖੋ, ਆ ਸਿੱਧਾ ਪਾਸਾ, ਆ ਪੁੱਠਾ ਪਾਸਾ ਦੇਖ ਲਓ।
ਹਜ਼ਾਰ ਵਾਲੇ
ਠੀਕ ਹੈ ਜੀ,
ਇਹ ਪੱਠੇ ਆ ਉਹਦੇ ਕਬੂਤਰ, ਉਹਦੇ ਕੱਚ ਦੇ।
ਆਹ ਦੇਖ ਲਓ, ਇਹਦੇ ਰੰਗ ਵੀ ਲੱਗਿਆ ਵਾ ਤਾਂ ਕੱਛ ਵਿੱਚ, ਇਹ ਵੀ ਸਾਫ਼ ਹੈ ਨਾ, ਰੰਗ ਨਹੀਂ ਸਾਲਾ ਉਤਰਿਆ ਹਨਾ। ਦੇਖ ਲੈ ਨਲਾਏ ਤੇ ਬਾਅਦ ਵੀ ਰੰਗ ਨਹੀਂ ਉਤਰਿਆ, ਨਾਲੇ ਮਲਕੇ ਨਲਾਏ।
ਹੂੰ
ਚਿੱਟੀਆਂ ਦਾ ਬਾਈ ਇਹ ਵੀ, ਹਲਕੀ ਜਿਹੀ ਕਾਲੀ ਉੱਪਰ ਤੇ ਨੋਕ ਹੈ ਇਹਦੀ। ਠੀਕ ਹੈ ਜੀ, ਇਹ ਵੀ ਦੇਖ ਸਕਦੇ ਹੋ ਤੁਸੀਂ। ਠੀਕ ਆ, ਆਪਣਾ ਦਿਖਾਉਣ ਦਾ ਮਕਸਦ ਇਹ ਆ ਵੀਰੇ ਵੀ ਬੰਦੇ ਚਲੋ ਕਹਿਣ ਨਾ ਹਨਾ ਵੀ ਦਵਾਈ ਵਰਤੇ ਤੋਂ ਬਾਅਦ ਤੁਸੀਂ ਦਿਖਾਏ ਨਹੀਂ ਕਬੂਤਰ ਵੀ Result ਕਿਆ ਰਿਹਾ। ਇਹ Result ਆ ਬਾਈ, ਬਹੁਤ ਸੋਹਣਾ Result ਆ ਦਵਾਈ ਦਾ। ਵਧੀਆ ਤਰੀਕੇ ਨਾਲ ਤੁਸੀਂ ਸੇਫਟੀ ਨਾਲ ਨਲਾਓ ਕਬੂਤਰਾਂ ਨੂੰ ਐਨ, ਤੁਹਾਡੇ ਕਬੂਤਰ ਐਨ ਓਕੇ ਦੀ ਰਿਪੋਰਟ, ਤੰਦਰੁਸਤ ਐਨ, ਨਾਲੇ ਕਬੂਤਰ ਨਾਲੇ ਨਾਲੇ ਨੰਬਰ ਦੋ ਆਪਣਾ ਜੂਆਂ ਤੇ ਸਾਫ਼ ਹੋ ਗਏ ਐਨ ਕਬੂਤਰ, ਵਧੀਆ ਸਾਫ਼ ਸਫਾਈ ਹੋ ਗਈ। ਆਹ ਦੇਖੋ, ਆ ਬੈਠੇ ਆ ਬਾਈ ਆਰਾਮ ਨਾਲ। ਇਹ ਬਾਈ ਸਾਰੇ ਛੱਡਣੇ ਵਾਲੇ ਆ ਆਪਣੇ, ਜਿਹੜੇ ਹੁਣ ਦੇ ਆਪਾਂ ਨੇ ਪੱਠੇ ਛੱਡਣੇ ਆ ਇਹ।
ਲਓ ਜੀ, ਕਾ ਬੱਚਾ ਬਾਈ ਹੁਣ ਦਾ ਇਹ, ਇਹ ਨਵਾਂ ਬੱਚਾ ਇਹ,
ਟਾਣਕਾ ਕੱਢਤਾ ਸਾਲੇ ਨੇ,
ਇਹ ਹੁਣ ਦਾ ਬੱਚਾ ਬਾਈ ਇਹ ਜਿਹੜਾ ਤੁਹਾਨੂੰ ਉਦੋਂ ਦਿਖਾਉਂਦੇ ਤੇ ਪੰਜ ਛੇ ਬੱਚੇ ਆ ਜਿਹੜੇ ਆਪਣੇ ਨਵੇਂ, ਉਹਨਾਂ ਚੋਂ ਆ ਇਹ।
ਉੱਧਰ ਕੋ ਚਲੇ ਗਿਆ ਇਹ।
ਇਹ ਪੱਠਾ ਇਹ ਹਲੇ ਤਾਂ ਬੱਚਾ ਹੀ ਆ, ਕਲੀਆਂ ਸਾਫ਼ ਕਰਨੀਆਂ ਇਹਨੇ ਹਲੇ ਬਾਈ, ਝੜ ਕੇ ਆਊ ਫਿਰ ਇਹ।
ਮੈਂ ਰੌਣਕ ਦੇਖਣਾ ਮਾੜਾ ਜਿਹਾ, ਖੜੀਆਂ ਅੱਖਾਂ ਇਹਦੀਆਂ,
ਹੈਂ ਅੱਛਾ ਠੀਕ ਆ, ਬਸ ਜ਼ਿਆਦਾ ਨਾ ਕੱਢੀ ਬਾਈ ਜਾਲ 'ਚ ਫਿਰ, ਫਿਰ ਉਹ ਸਾਲ ਨਾ ਜਾਲ ਜਿਹਾ ਭਰ ਜਾਂਦਾ, ਫਿਰ ਇੱਕ ਦੂਏ ਨੂੰ ਮਾਰੀ ਜਾਂਦੇ ਇਹ।
ਘੇਰੇ ਜਿਹੇ ਮਰਾਉਣੇ ਆ ਇਹਨੇ ਅਜੇ।
ਕਾਹਨੂੰ ਡਾਣੇ ਤੇ
ਕੋਈ ਨਾ ਕੋਈ ਨਾ ਘੇਰੇ ਜਿਹੇ ਮਾਰਨ।
ਘੇਰੇ ਮਰਾਉਣੇ, ਜਾਂ ਆਹ ਲਾ ਦੇ ਛਤਰੀ ਲਾ ਦੇ ਫਿਰ ਬਾਹਰ। ਬਾਈ ਨੇ ਬਾਈ ਦੋ ਬੱਚੇ ਉਡਾ ਦਿੱਤੇ। ਲੋ ਬਾਈ ਹੁਣ ਆਪਾਂ ਨੇ ਜਾਲ 'ਚ ਕੱਢ ਦੇਣੇ ਇਹ ਕਬੂਤਰ। ਚੱਲੀਏ ਫਿਰ ਬਾਈ ਆਪਾਂ ਕੰਮ ਜਾਣਾ ਤਾਂ ਆਪਾਂ ਨੇ ਇੱਕ।
ਹਾਂ ਚੱਲੋ ਜਾ ਕੇ ਆਉਣਾ ਬਾਈ ਅਸੀਂ। ਤੇ ਇੱਕ ਆਪਣੇ ਯਾਰ ਦੋਸਤ ਦਾ ਫੋਨ ਆਇਆ ਤਾ, ਤੇ ਬਾਈ ਉਹ ਬੰਦੇ ਨੇ ਨਾ ਯਾਰ ਕਬੂਤਰ ਦੇਣੇ ਆ, ਕਿਉਂਕਿ ਜ਼ਿਆਦਾ ਹੋ ਗਏ ਉਹਦੇ ਕੋਲ ਨਾ, ਤਾਂ ਕਰਕੇ ਵੀਰੇ ਉੱਥੇ ਚੱਲੇ ਆ। ਤੇ ਉਹਨੂੰ ਬਾਈ ਇੱਕ ਗੱਲ ਕਹੀ ਆ ਵੀ ਵੀਰੇ ਯਾਰ ਕੋਈ ਗੱਲ ਨਹੀਂ ਵੀ ਕਬੂਤਰ ਵਿਕਾ ਦਿੰਦੇ ਆ, ਵੀ ਕਈ ਵਾਰ ਯਾਰ ਸਾਡੇ ਕੋਲ ਟਾਈਮ ਨਹੀਂ ਹੁੰਦਾ ਹੈਗਾ, ਕਿਉਂਕਿ ਕੱਦਾ ਕਰਦਾ ਬਾਈ ਫੋਨ ਉਹ ਕਈ ਬੰਦਾ ਹਨਾ।
ਹੂੰ ਹੂੰ ਦੋ ਦਿਨ ਹੋ ਗਏ।
ਕੱਲੇ ਕਰਿਆ ਨਾ ਕੱਲ੍ਹ ਪਰਸੋਂ, ਦੋ ਦਿਨ ਹੋ ਗਏ। ਹਾਂ
ਮੈਂ ਅੱਜ ਟਾਈਮ ਕੱਢਿਆ, ਫਿਰ ਮੈਂ ਕਿਹਾ ਚੱਲ ਵੀਡੀਓ ਬਣਾ ਕੇ ਪਾ ਦਿੰਦੇ ਬਾਈ ਦੀ, ਜੇ ਕਿਸੇ ਨੂੰ ਲੋੜ ਹੋਈ ਤਾਂ ਲੈ ਲੂੰਗੇ।
ਉਹ ਯਾਰ ਸਾਡਾ ਤਾਂ ਦਿਲ ਬਾਬੇ ਯਾਰ ਕੁਛ ਹੋਰ ਲੈਣ ਦਾ, ਅਸੀਂ ਬੰਦੇ ਇੱਦਾਂ ਦੇ ਆ ਨਾ ਵੀ ਅਗਲੇ ਦੇ ਹੋ ਜਾਂਦੇ ਆ, ਪਰ ਅਗਲਾ ਸਾਡਾ ਧੂੰਆਂ ਮਾਰ ਜਾਂਦਾ ਸਾਲਾ, ਫਾਇਦਾ ਚੱਕ ਲੈਂਦਾ ਸਾਡਾ ਕੋਈ ਅਗਲਾ।
ਹੂੰ ਹੂੰ ਸਹੀ ਗੱਲ ਆ।
ਪਰ ਸਾਰੇ ਬੰਦੇ ਇੱਕ ਤਰ੍ਹਾਂ ਦੇ ਨਹੀਂ ਹੁੰਦੇ ਬਾਈ।
ਹਾਂ
ਚਲੋ ਯਾਰ ਕਈ ਕਿਸੇ ਦੇ ਲਈ ਕੋਈ ਕਰਦਾ ਨਾ ਹਨਾ, ਮਾੜਾ ਮੋਟਾ ਜਿੰਨਾ ਕੁ ਹੁੰਦਾ ਬੰਦੇ ਕਿ ਨਹੀਂ ਤੇ ਹਨਾ, ਕੋਈ ਬੰਦੇ ਦਾ ਹੀ ਫਰਜ਼ ਬਣਦਾ ਹੁੰਦਾ ਵੀ ਯਾਰ ਹਾਂ ਆਪਣਾ ਭਰਾ ਨਾ, ਆਪਾਂ ਨੇ ਇਹਦੇ ਗੱਲ ਵਿਗਾੜਨੀ ਨਹੀਂ ਹੈਗੀ, ਇਹ ਤੋਂ ਚਲੋ ਮਿਲਦਾ ਵਧੀਆ ਮਿਲਦਾ।
ਹੂੰ
ਯਾਰ ਮੈਂ ਪਤਾ ਕਿਆ ਕਹਿੰਦਾ ਵੀਰੇ, ਪਿਆਰ ਰੱਖੋ ਯਾਰ, ਚਲਾਕੀ ਨਾ ਕਰੋ।
ਸਹੀ ਗੱਲ। ਹੂੰ
ਜਿਹੜੀ ਚਲਾਕੀ ਆ ਨਾ ਸਾਲੀ, ਚਲਾਕੀ ਦੇ ਬੰਦੇ ਦਾ ਫਿਰ ਨਾ ਦਿਲ ਟੁੱਟ ਜਾਂਦਾ ਯਾਰ, ਵੀ ਉਹ ਬੰਦੇ ਤੇ ਸਾਰੀ ਉਮਰ ਭੁਲਾਉਣੇ ਨੂੰ ਜੀਅ ਨਹੀਂ ਕਰਦਾ ਹੈਗਾ।
ਸਹੀ ਗੱਲ ਆ। ਹੂੰ
ਫਿਰ ਨਾਲ ਵੀ ਫਿਰੇ ਭਾਵੇਂ ਬੰਦਾ ਬੰਦੇ ਦੇ ਉਹ, ਪਰ ਉਹ ਗੱਲ ਨਹੀਂ ਬਣਦੀ ਹੈਗੀ ਹਨਾ।
ਹੂੰ ਸਹੀ ਹੈ।
ਹੁਣ ਇੱਦਾਂ ਹੀ ਬਾਈ ਜਿਹੜੇ ਉਸਤਾਦਾਂ ਅਗਲੇ ਵੀ ਜਿਹੜੇ ਲੋਕਾਂ ਨੇ ਕਰਿਆ ਵਾ ਵਿਚਾਰਿਆਂ ਅਗਲੇ ਜਿਨ੍ਹਾਂ ਅਗਲੇ ਹਨਾ, ਜਿਹੜੇ ਕਹਿ ਦਿੰਦੇ ਯਾਰ ਵੀ ਹਾਂ ਆਪਣੇ, ਦੇਖੋ ਕੋਈ ਵੀ ਉਸਤਾਦ ਆ ਬਾਈ, ਪਹਿਲਾਂ ਬੱਚਾ ਬਣਾਉਂਦਾ ਆਪਣਾ ਉਹਨੂੰ ਚੇਲੇ ਨੂੰ ਵੀ ਯਾਰ ਹਾਂ ਮੇਰਾ ਬੱਚਾ ਬਣ ਕੇ ਆਈ ਬਾਈ ਇਹ ਘਰ ਦੇ ਵਿੱਚ, ਜਾਂ ਮੇਰਾ ਭਾਈ ਜਾਂ ਕੁਛ ਵੀ, ਕਿਉਂਕਿ ਇੱਦਾਂ ਨਾ ਵੀ ਗੰਦ ਪਾਉਣ ਵਾਲਾ ਕੰਮ ਨਾ ਕਰੀ, ਕਿਉਂਕਿ ਬਾਈ ਇਹੋ ਜਿਹੇ ਵੀ ਬੰਦੇ ਹੈਗੇ ਜਿਹੜੇ ਯਾਰੀ ਦੋਸਤੀ 'ਚ ਵੀ ਗੰਦ ਪਾ ਦਿੰਦੇ ਆ, ਠੀਕ ਹੈ ਨਾ।
ਹੂੰ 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 ਸਹੀ ਹੈ। ਹੂੰ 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 ਹੂੰ
ਉਹ ਯਾਰ ਦੋਸਤ ਕੁਛ ਹੋਰ ਸੋਚਦਾ, ਉਹਦਾ ਦਿਮਾਗ 'ਚ ਲਾਉਂਦਾ ਹੀ ਨਹੀਂ ਹੁੰਦਾ, ਉਹ ਦਿਲ ਲਾਉਂਦਾ ਹੁੰਦਾ, ਉਹ ਦੂਆ ਦਿਮਾਗ ਲਾ ਕੇ ਉਹਦਾ ਫਾਇਦਾ ਚੱਕ ਜਾਂਦਾ।
ਹੂੰ ਸਹੀ ਗੱਲ ਆ।
ਕਿਆ ਕਰੇ ਕਿਸੇ ਪਰ ਯਕੀਨ ਹੀ ਨਹੀਂ ਹੈਗਾ ਬਾਈ। ਤਾਂ ਹੀ ਅਸੀਂ ਭਾਈਆਂ ਭਾਈਆਂ ਨੇ ਆਪਣਾ ਰੱਖਿਆ ਵਾ ਸਾਰਾ ਉਰੇ, ਕਿਉਂਕਿ ਬਾਈ ਕੋਈ ਕਿਸੇ ਦਾ ਨਹੀਂ ਅੱਜ ਦੇ ਟਾਈਮ 'ਚ ਹੈਗਾ, ਸਭ ਚਲਾਕੀਆਂ ਵਾਲੇ ਆ।
ਹੂੰ ਹੂੰ ਸਹੀ ਗੱਲ ਆ।
ਚਲਾਕ ਬੰਦੇ ਤਾਂ ਬਾਈ ਇੰਨੀ ਅਲਰਜੀ ਆ ਨਾ, ਗੱਲੇ ਛੱਡ ਦੇ।
ਸਹੀ ਆ।
ਹਾਂ ਸਾਡੇ ਵੀ ਥਾਲੀ 'ਚ ਰਹਿ ਕੇ ਸਾਡੇ ਅਗਲੇ ਗਰਦਾਰੀ ਸਾਲੇ ਨੂੰ ਠੁੱਡ ਮਾਰ ਕੇ ਘੁਲਾ ਕੇ ਮਾਰੋ ਇਹੋ ਜਿਹੇ ਨੂੰ ਤਾਂ।
ਹੂੰ ਸਹੀ ਹੈ।
ਹਾਂ ਕੋਈ ਫਾਇਦਾ ਨਹੀਂ ਇਹੋ ਜਿਹੇ ਬੰਦੇ ਦਾ। ਚਲੋ ਠੀਕ ਆ ਬਾਈ।
ਚਲੋ ਠੀਕ ਆ, ਹੈਂ ਮਿਲਦੇ ਆਂ ਬਾਈ ਕਿਸੇ ਅਗਲੀ ਵੀਡੀਓ ਵਿੱਚ।
ਹਾਂ
ਆਪਾਂ ਨੇ ਤੁਹਾਨੂੰ ਕਬੂਤਰ ਦਿਖਾਣੇ ਤੇ ਆਪਾਂ ਦਿਖਾ ਤੇ, ਹੁਣ ਆਪਾਂ ਨੇ ਜਾਲ 'ਚ ਪਾ ਦੇਣੇ, ਧੁੱਪਾਂ ਲੱਗ ਜਾਊਗੀ ਇਹਨਾਂ ਨੂੰ।
ਹੂੰ ਹੂੰ।
ਬਾਕੀ ਵੀਡੀਓ ਆ ਰਹੀ ਹੈ ਆਪਣੀ ਇੱਕ ਜਲਦ ਹੋਰ, ਬਹੁਤ ਜਲਦ ਵਧੀਆ।
ਮੁੰਡੇ ਨੇ ਕਬੂਤਰ ਸੇਲ ਕਰਨੇ ਆ, ਉਹਦੀ ਵੀਡੀਓ ਬਣਾਉਣ ਚੱਲੇ ਆ। ਚਲੋ ਜੀ, ਜਿਹੜੇ ਵੀਰ ਨੂੰ ਲੋੜ ਹੋਊਗੀ ਤਾਂ ਉਹ ਵੀਰ ਬਾਈ ਆਪਣਾ ਫੋਨ ਕਰਕੇ ਲੈ ਸਕਦੇ ਹਨਾ ਜਾਨਵਰ। ਮੁੰਡੇ ਕੋਲ ਕਬੂਤਰ ਵਧੀਆ ਏ, YouTube ਤੇ ਪਾ ਦੇਣੀ ਆਪਾਂ ਨੇ।
ਜਾਣੀ
ਠੀਕ ਆ ਬਾਈ, ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।